ਅੱਜ ਦੀ ਜਿਹੜੀ ਮੀਟਿੰਗ ਹੋਈ ਹੈ ਸਾਡੀ ਏਕਤਾ ਦੇ ਸੰਬੰਧ ਦੇ ਵਿੱਚ, ਅਸੀਂ ਦੋ ਫੋਰਮ ਹਾਜ਼ਰ ਹਾਂ। ਸਾਡਾ ਤੀਜਾ ਫੋਰਮ ਹੈ ਜਿਹੜਾ ਗੈਰ ਰਾਜਨੀਤਿਕ ਸੰਯੁਕਤ ਮੋਰਚਾ ਗੈਰ ਰਾਜਨੀਤਿਕ, ਉਹ ਕਿਸੇ ਕਾਰਨਾਂ ਕਰਕੇ ਹਾਜ਼ਰ ਨਹੀਂ ਹੋ ਸਕੇ। ਅਸੀਂ ਲੰਮੀ ਚਰਚਾ ਤੋਂ ਬਾਅਦ ਇਸ ਸਿੱਟੇ ਤੇ ਪਹੁੰਚੇ ਹਾਂ ਕਿ ਅੱਜ ਦੀ ਘੜੀ ਦੇ ਵਿੱਚ ਅਸੀਂ ਤਾਲਮੇਲ ਮੇ ਏਕਤਾ ਸੱਦੇ ਦੇਣ ਦਿੱਤੇ ਜਾ ਸਕਦੇ ਆ। ਇੱਥੇ ਸਾਡੀ ਸਹਿਮਤੀ ਬਣੀ ਹੈ ਵੀ ਇਹ ਹੋ ਸਕਦੇ ਆ, ਪਰ ਇਹ ਤਾਲਮੇਲ ਮੇ ਸੱਦੇ ਨੂੰ ਫਾਈਨਲ ਰੂਪ ਦੇਣ ਦੀ ਖਾਤਰ ਸਾਡਾ ਕੋਰਮ ਅੱਜ ਪੂਰਾ ਨਹੀਂ, ਤੀਜਾ ਮੋਰਚਾ ਸਾਡੇ ਸ਼ਾਮਲ ਨਹੀਂ। ਜਿਹੋ ਜਿਹੀ ਭਾਰਤ ਦੀ ਸਰਕਾਰ ਹੈ ਕਾਰਪੋਰੇਟਾਂ ਨੂੰ ਖੇਤੀ ਸੈਕਟਰ ਦੇ ਵਿੱਚ ਐਂਟਰ ਕਰਕੇ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਤੱਕ ਤੇ ਮੰਡੀਆਂ ਤੇ ਕਬਜ਼ਾ ਕਰਨ ਤੱਕ ਦੇ ਹਮਲੇ ਤੱਕ ਆ ਰਹੀ ਹੈ, ਅਸੀਂ ਇਹ ਸਮਝਾਂਗੇ ਵੀ ਇਹ ਲੜਾਈ ਜਿੱਡੀ ਵੱਡੀ ਹੈ, ਇਹ ਸਾਡੇ ਕਿਸੇ ਵੀ ਇਕੱਲਿਆਂ ਤੋਂ ਨਹੀਂ ਲੜ ਕੇ ਜਿੱਤੀ ਜਾਣੀ। ਜਿੰਨਾ ਚਿਰ ਤੱਕ ਅਸੀਂ ਸਿਰ ਨਹੀਂ ਜੋੜਦੇ, ਓਨਾ ਚਿਰ ਇਹ ਲੜਾਈ ਸਾਡੇ ਕੋਲੋਂ ਕਿਸੇ ਕਿਨਾਰੇ ਨਹੀਂ ਲੱਗਣੀ। ਇਹ ਭਾਵਨਾ ਨੂੰ ਲੈ ਕੇ ਅਸੀਂ ਵਿਚਾਰ ਚਰਚਾ ਕੀਤੀ ਹੈ।
ਉਹਨਾਂ ਦਾ ਆਪਣਾ ਅਫੀਸ਼ੀਅਲ ਬਿਆਨ ਆ ਪ੍ਰੈਸ ਦੇ ਵਿੱਚ ਵੀ ਅਸੀਂ ਏਕਤਾ ਨੂੰ ਲੈ ਕੇ ਪਹਿਲੋਂ ਵੀ ਸੁਹਿਰਦ ਸੀਗੇ, ਏਕਤਾ ਨੂੰ ਲੈ ਕੇ ਅੱਗੇ ਵੀ ਸੁਹਿਰਦ ਰਹਾਂਗੇ। ਹਾਂ, ਅੱਗੇ ਸਾਂਝੀ ਮੀਟਿੰਗ ਕਰ ਲਈ ਜਾਵੇ, ਅਪੀਲ ਵੀ ਆਈ ਸੀ ਉਹਨਾਂ ਦੀ।
ਸਾਰੇ ਮੀਡੀਆ ਕਰਮੀਆਂ ਦਾ ਬਹੁਤ-ਬਹੁਤ ਧੰਨਵਾਦ, ਤੁਹਾਨੂੰ ਬਹੁਤ ਲੰਬਾ ਸਮਾਂ ਉਡੀਕ ਕਰਨੀ ਪਈ। ਅੱਜ ਦੀ ਇਸ ਮੀਟਿੰਗ ਵਿੱਚ SKM ਵੱਲੋਂ ਸਰ ਜੋਗਿੰਦਰ ਸਿੰਘ ਉਗਰਾਹਾਂ, ਬਲਬੀਰ ਸਿੰਘ ਰਾਜੇਵਾਲ, ਹਰਿੰਦਰ ਸਿੰਘ ਲੱਖੋਵਾਲ, ਸਰ ਸਰ ਰਮਿੰਦਰ ਸਿੰਘ ਪਟਿਆਲਾ ਤੇ ਸਰ ਝੰਡਾ ਸਿੰਘ ਜੇਠੂਕੇ, ਕਿਸਾਨ ਮਜ਼ਦੂਰ ਮੋਰਚੇ ਵੱਲੋਂ ਸਰ ਸਰਵਣ ਸਿੰਘ ਪੰਧੇਰ, ਸਰ ਜਸਵਿੰਦਰ ਸਿੰਘ ਲੌਂਗੋਵਾਲ, ਸਰ ਮਨਜੀਤ ਸਿੰਘ ਰਾਏ, ਬੀਬੀ ਸੁਖਵਿੰਦਰ ਕੌਰ, ਰਣਜੀਤ ਸਿੰਘ ਸਰ ਦਿਲਬਾਗ ਰਣਜੀਤ ਸਿੰਘ ਰਾਜੂ, ਸਰ ਦਿਲਬਾਗ ਸਿੰਘ ਗਿੱਲ, ਸਰ ਤੇਜਵੀਰ ਸਿੰਘ ਤੇ ਸ਼੍ਰੀ ਆਨੰਦ ਕੁਮਾਰ ਤਾਮਿਲਨਾਡੂ ਤੋਂ ਇਹ ਸੱਜਣ ਹਾਜ਼ਰ ਹੋਏ। ਤੇ ਹੁਣ ਮੈਂ ਬੇਨਤੀ ਕਰਾਂ ਉਗਰਾਹਾਂ ਸਾਹਿਬ ਗੱਲ ਕਰਨਗੇ।
ਦੇਖੋ ਸਾਥੀਓ, ਅੱਜ ਦੀ ਜਿਹੜੀ ਮੀਟਿੰਗ ਹੋਈ ਹੈ ਸਾਡੀ ਏਕਤਾ ਦੇ ਸੰਬੰਧ ਦੇ ਵਿੱਚ, ਅਸੀਂ ਦੋ ਫੋਰਮ ਹਾਜ਼ਰ ਹਾਂ। ਸਾਡਾ ਤੀਜਾ ਫੋਰਮ ਹੈ ਜਿਹੜਾ ਗੈਰ ਰਾਜਨੀਤਿਕ ਸੰਯੁਕਤ ਮੋਰਚਾ ਗੈਰ ਰਾਜਨੀਤਿਕ, ਉਹ ਕਿਸੇ ਕਾਰਨਾਂ ਕਰਕੇ ਹਾਜ਼ਰ ਨਹੀਂ ਹੋ ਸਕੇ। ਇਸ ਕਰਕੇ ਅਸੀਂ ਦੋ ਫੋਰਮਾਂ ਨੇ ਅੱਜ ਦੀ ਮੀਟਿੰਗ ਦੇ ਉੱਤੇ ਏਕਤਾ ਤੇ ਲੰਮੀ ਚਰਚਾ ਕੀਤੀ ਹੈ। ਅਸੀਂ ਲੰਮੀ ਚਰਚਾ ਤੋਂ ਬਾਅਦ ਇਸ ਸਿੱਟੇ ਤੇ ਪਹੁੰਚੇ ਹਾਂ ਕਿ ਅੱਜ ਦੀ ਘੜੀ ਦੇ ਵਿੱਚ ਅਸੀਂ ਤਾਲਮੇਲ ਮੇ ਏਕਤਾ ਸੱਦੇ ਦੇਣ ਦਿੱਤੇ ਜਾ ਸਕਦੇ ਆ, ਇੱਥੇ ਸਾਡੀ ਸਹਿਮਤੀ ਬਣੀ ਹੈ ਵੀ ਇਹ ਹੋ ਸਕਦੇ ਆ, ਪਰ ਇਹ ਤਾਲਮੇਲ ਮੇ ਸੱਦੇ ਨੂੰ ਫਾਈਨਲ ਰੂਪ ਦੇਣ ਦੀ ਖਾਤਰ ਸਾਡਾ ਕੋਰਮ ਅੱਜ ਪੂਰਾ ਨਹੀਂ, ਤੀਜਾ ਮੋਰਚਾ ਸਾਡੇ ਸ਼ਾਮਲ ਨਹੀਂ। ਸਾਡੇ ਸਾਥੀ ਕਿਸਾਨ ਮਜ਼ਦੂਰ ਮੋਰਚੇ ਵਾਲੇ ਸਾਥੀ ਨੇ ਜਿਹੜੇ, ਇਹ ਗੈਰ ਰਾਜਨੀਤਿਕ ਮੋਰਚਾ, ਸੰਯੁਕਤ ਮੋਰਚਾ ਗੈਰ ਰਾਜਨੀਤਿਕ ਗੱਲ ਕਰਕੇ ਅਗਲੇ ਇਹ ਤਾਲਮੇਲ ਮੇ ਐਕਸ਼ਨ ਦੀ ਜਿਹੜੀ ਸੱਦੇ ਦੀ ਕਾਲ ਕਰਨੀ ਹੈ, ਉਹਨਾਂ ਨਾਲ ਰਾਏ ਕਰਕੇ ਅਗਲੀ ਮੀਟਿੰਗ ਰੱਖਣਗੇ। ਉਹਦੇ ਤੇ ਅਸੀਂ ਵਿਚਾਰ ਚਰਚਾ ਚਰਚਾ ਕਰਕੇ ਇਹਨੂੰ ਫਾਈਨਲ ਰੂਪ ਦੇਵਾਂਗੇ। ਉਹ ਸਾਡੀ ਸੰਭਾਵਨਾ ਵੀ ਉੱਥੋਂ ਤੱਕ ਅਸੀਂ ਜਾਵਾਂਗੇ, ਕਿਉਂਕਿ ਵੱਡੀ ਏਕਤਾ ਦੀ ਖਾਤਰ ਪਹਿਲਾਂ ਮੁੱਢ ਤੋਂ ਕਦਮ ਚੱਕੇ ਜਾਂਦੇ ਨੇ। ਉਹਨਾਂ ਵਾਸਤੇ ਸਾਥੀਆਂ ਨੇ ਜਿਹੜਾ ਹੁਣ ਤੋਂ ਲੈ ਕੇ ਇਹਨਾਂ ਨਾਲ ਸਾਡੀਆਂ ਚਾਰ ਮੀਟਿੰਗਾਂ ਦੇ ਵਿੱਚ ਤਾਂ ਲਗਭਗ ਹੋ ਗਈਆਂ, ਇਹਨਾਂ ਨਾਲ ਸਾਡੀਆਂ ਹੋਈਆਂ ਨੇ ਚਾਰ ਮੀਟਿੰਗਾਂ, ਤੇ ਅਸੀਂ ਇਸ ਗੱਲ ਤੋਂ ਬਹੁਤ ਪੋਜ਼ੀਟਿਵ ਰਵੱਈਏ ਤੋਂ ਅਸੀਂ ਸੰਤੁਸ਼ਟ ਹਾਂ ਕਿ ਸਾਥੀਆਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਹੈ, ਤੇ ਖਾਸ ਕਰਕੇ ਸੰਯੁਕਤ ਮੋਰਚੇ ਕਿਸਾਨ ਮਜ਼ਦੂਰ ਮੋਰਚੇ ਵਾਲਿਆਂ ਨੇ। ਤੇ ਅਸੀਂ ਇਹ ਆਸ ਕਰਾਂਗੇ ਇਹ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਵਾਲੇ ਸਾਥੀਆਂ ਤੋਂ ਵੀ, ਉਹ ਵੀ ਇਸ ਕਿਸਾਨੀ ਹਿੱਤਾਂ ਤੇ ਜਿਹੋ ਜਿਹੇ ਅਟੈਕ ਹੋ ਰਹੇ ਨੇ, ਜਿਹੋ ਜਿਹੀ ਭਾਰਤ ਦੀ ਸਰਕਾਰ ਕਾਰਪੋਰੇਟਾਂ ਨੂੰ ਖੇਤੀ ਸੈਕਟਰ ਦੇ ਵਿੱਚ ਐਂਟਰ ਕਰਕੇ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਤੱਕ ਤੇ ਮੰਡੀਆਂ ਤੇ ਕਬਜ਼ਾ ਕਰਨ ਤੱਕ ਦੇ ਹਮਲੇ ਤੱਕ ਆ ਰਹੀ ਹੈ, ਅਸੀਂ ਇਹ ਸਮਝਾਂਗੇ ਵੀ ਇਹ ਲੜਾਈ ਜਿੱਡੀ ਵੱਡੀ ਹੈ, ਇਹ ਸਾਡੇ ਕਿਸੇ ਵੀ ਇਕੱਲਿਆਂ ਤੋਂ ਨਹੀਂ ਲੜ ਕੇ ਜਿੱਤੀ ਜਾਣੀ। ਜਿੰਨਾ ਚਿਰ ਤੱਕ ਅਸੀਂ ਸਿਰ ਨਹੀਂ ਜੋੜਦੇ, ਓਨਾ ਚਿਰ ਇਹ ਲੜਾਈ ਸਾਡੇ ਕੋਲੋਂ ਕਿਸੇ ਕਿਨਾਰੇ ਨਹੀਂ ਲੱਗਣੀ। ਇਹ ਭਾਵਨਾ ਨੂੰ ਲੈ ਕੇ ਅਸੀਂ ਵਿਚਾਰ ਚਰਚਾ ਕੀਤੀ ਹੈ। ਅਸੀਂ ਪਹਿਲਾਂ ਤਿੰਨੇ ਫੋਰਮਾਂ ਦੀ ਨੇੜਤਾ ਬਣਾ ਕੇ ਫਿਰ ਭਾਰਤ ਦੀਆਂ ਜੋ ਬਾਕੀ ਜਥੇਬੰਦੀਆਂ ਮੋਰਚਿਆਂ ਚੋਂ ਬਾਹਰ ਨੇ, ਉਹਨਾਂ ਨਾਲ ਵੀ ਸਾਂਝ ਵਧਾਉਣ ਦੀ ਗੱਲ ਅੱਗੇ ਤੋਰਾਂਗੇ। ਇਹ ਗੱਲ ਅਸੀਂ ਕੀਤੀ ਹੈ, ਬਾਕੀ ਸਾਡੀ ਸਾਥੀ ਸਰਵਣ ਸਿੰਘ ਪੰਧੇਰ ਕਰ ਲੈਣਗੇ, ਇਹ ਤੇ ਸਾਡੀ ਸਹਿਮਤੀ ਬਣੀ।
ਚਲੋ ਪੰਧੇਰ ਸਾਹਿਬ।
हाँ, देखिए, जिस तरह से उग्राहां साहब ने आपके समक्ष बात रखी है, हमारा सात मेंबरी वफद, अन्य साथी भी थे और इधर ऑल इंडिया SKM का वफद, किसान मजदूर मोर्चा भारत का वफद आज मिला है। और जिस तरह से आपको ज्ञात होगा कि हमारे कार्यक्रम थे ग्यारह बारह तेरह के, तो जो दो फोरम आंदोलन कर रहे हैं khanouri border पर, इस समय समय की कुछ नेड़ता ना होने के कारण वो साथी हमारे आ नहीं सके, इसलिए हम समय निकाल कर आए और आज हमने गंभीर इस विषय के ऊपर लंबी चर्चा की है और एकता के लिए, और हम लगभग तालमेल में जो देश भर में बुलावा दे सके आंदोलन के लिए, उसके उसके निकट पहुंच गए हैं। तो ये होना चाहिए आने वाले समय में, क्योंकि S K M non political आज व्यस्त व्यस्त होने के कारण आ नहीं सका। इसके लिए हमने ये हमारी अपने ओर से होगी कोशिश भी हम आगे उनसे बात कर कर आगे की मीटिंग तय करें और उसमें से जो आगे देशव्यापी एकता के संदर्भ में जो कार्यक्रम निकले वो पूरे देश भर के किसान मजदूर की भावना को अनुकूल निकले, जो सब जानते हैं, देश के किसान मजदूर सभी चाहते हैं सभी यूनियंस का एकता होना चाहिए, punjabi भी चाहते हैं, क्योंकि लोगों की भावना है कि आंदोलन जीता जाना चाहिए। तो आंदोलन मांगों के ऊपर जीत कर निकले, इसके लिए समय सबको एकता अनिवार्य है। इसकी हमने कोशिश की है और ये लगभग चार मीटिंगों के बाद लगभग हम हर मीटिंग में थोड़ा नजदीक चले गए, आगे की मीटिंग में और नजदीक चले गए, आगे की मीटिंग में और नजदीक चले गए और बातें को साफ करते गए। और आप देखेंगे इस तरह से लगभग जिस तरह से हम चाहते हैं कि सभी संपूर्ण जैसे पहले आंदोलन में एकता रही उस तरह की एकता दिखे और हमें लगता है इस तरह की हमें आशा भी इसमें हम सफल होंगे। तो आज आज की मीटिंग का निष्कर्ष जो है ये निकल रहा है जो हम आपके समक्ष रखा है हमने।
ਇੱਕ ਪਰਸੈਂਟ ਵਾਲਾ ਇਹ ਪ੍ਰਾਪਰਟੀ ਦਾ ਕਰ ਰਹੇ ਨੇ, ਢਾਈ ਪਰਸੈਂਟ ਕੈਬਨਿਟ ਚ ਉਹਦਾ ਪੂਰੀ ਨਹੀਂ ਕਰ।
ਪੰਧੇਰ ਸਾਹਿਬ, परसों मीटिंग होने जा रही है यूनियन मिनिस्टर की, उसमें कौन कौन भाग ले रहे हैं आपकी तरफ से?
हाँ देखिए, जो सरकार के साथ साथ हमारी मीटिंग है उसमें अभी डेपुटेशन तय होना, हमने आज शाम की मीटिंग रखी हुई है और हमारे कल क्योंकि हम लोग फिर इधर शंभू पर ही इकट्ठे होंगे तो उसमें डेपुटेशन का स्वरूप आपके सामने आ जाएगा। मैं एक बात सब सहमत होते एक भी बोल दूं कि कल के जो सभी कार्यक्रम है हमारे शंभू पर बड़ी महापंचायत है, आपके माध्यम से अपील है दोनों मोर्चों की कि वहां अधिक से अधिक किसान मजदूर पहुंचे और बड़ा इकट्ठ करे। धन्यवाद।
ਪੰਧੇਰ ਸਾਹਿਬ, ਡੱਲੇਵਾਲ ਸਾਹਿਬ ਅ, ਪਹਿਲਾਂ ਵੀ ਜਦੋਂ ਪਟਿਆਲਾ ਦੇ ਵਿੱਚ ਸੀਗੇ, ਉਹਨਾਂ ਦੀ ਜਥੇਬੰਦੀ ਉਦੋਂ ਵੀ ਨਹੀਂ ਸੀ ਆਈ ਤੇ ਅੱਜ ਵੀ ਨਹੀਂ। ਕੀ ਉਹ ਸੀਰੀਅਸ ਨਹੀਂ ਹੈ ਗੱਲਬਾਤ ਲਈ ਜਾਂ ਉਹ ਏਕਤਾ ਨਹੀਂ ਚਾਹੁੰਦੇ?
ਨਹੀਂ, ਐ ਨਹੀਂ ਹੈਗਾ। ਮੈਂ ਜਿਹੜੀ ਤੁਹਾਨੂੰ ਪਹਿਲੋਂ ਗੱਲ ਕਹੀ ਆ ਵੀ ਅੱਜ ਉਹਨਾਂ ਦਾ ਆਪਣਾ ਅਫੀਸ਼ੀਅਲ ਬਿਆਨ ਆ ਪ੍ਰੈਸ ਦੇ ਵਿੱਚ ਵੀ ਅਸੀਂ ਏਕਤਾ ਨੂੰ ਲੈ ਕੇ ਪਹਿਲੋਂ ਵੀ ਸੁਹਿਰਦ ਸੀਗੇ, ਏਕਤਾ ਨੂੰ ਲੈ ਕੇ ਅੱਗੇ ਵੀ ਸੁਹਿਰਦ ਰਹਾਂਗੇ। ਹਾਂ, ਅੱਗੇ ਸਾਂਝੀ ਮੀਟਿੰਗ ਕੋ ਕਰ ਲਈ ਜਾਵੇ, ਅਪੀਲ ਵੀ ਆਈ ਸੀ ਉਹਨਾਂ ਦੀ। ਸੋ ਇਸ ਕਰਕੇ ਅਸੀਂ ਸਾਰੀ ਗੱਲ ਨੂੰ ਵੇਖਦੇ ਹਾਂ, ਇਹੋ ਜਿਹੀ ਕੋਈ ਗੱਲ ਨਹੀਂ ਵੀ ਉਹ ਏਕਤਾ ਨਹੀਂ ਚਾਹੁੰਦੇ ਹੈਗੇ।
ਹੁਣ ਹੁਣ ਪੰਧੇਰ ਸਾਹਿਬ, ਮਿਨੀਮਮ ਏਕਤਾ ਤੇ ਗੱਲ
ਐ
ਪੰਧੇਰ ਸਾਹਿਬ, ਪੰਧੇਰ ਸਾਹਿਬ, ये ਪੰਧੇਰ ਸਾਹਿਬ, ये भी बात आ रही है कि जो चौदह की मीटिंग है, कुछ संगठन चाहते हैं कि जैसे S K M के लीडर्स हैं, राजेवाल साहब या उगराहां साहब, उनको भी उसमें शामिल किया जाए।
ਹੋਈ ਹੈ ਜਾਂ ਮੈਕਸਿਮਮ ਏਕਤਾ ਤੇ ਗੱਲ ਹੋਈ ਹੈ?
हाँ देखिए, अच्छी बात है, इस इसके इसके इस, इसी को लेकर आज जो हमें बात है इसके लिए आगे बढ़ रहे हैं ना हम लोग। आज आपको आपको हमने ठीक है, हाँ ਹਾਂ ਠੀਕ ਹੈ, ਮੈਂ ਕਹਿੰਦਾ ਤੁਹਾਡੀ ਗੱਲ ਠੀਕ ਆ।
ਅੱਗੇ ਵਧਣ ਲਈ ਤਾਂ ਤੇਰਾਂ ਤਰੀਕ ਦਾ ਦਿਨ ਰਹਿ ਗਿਆ ਜੀ, ਚੌਦਾਂ ਤਰੀਕ ਨੂੰ ਮੀਟਿੰਗ ਹੈ, ਆਪਾਂ ਅੱਜ ਪੁੱਛ ਰਹੇ ਹਾਂ ਤੁਹਾਨੂੰ, ਚੌਦਾਂ ਤੋਂ ਬਾਅਦ ਕੀ ਦੱਸੋਗੇ ਜੀ? ਉਹ
ਐਸ ਮੀਟਿੰਗ 'ਚ ਜੇ ਸਾਰਾ ਕੁਝ ਮੁਕੰਮਲ ਨਾ ਹੋਊਗਾ ਤਾਂ ਅਗਲੀ 'ਚ ਹੋ ਜਾਊਗਾ। ਠੀਕ ਹੈ ਜੀ, ਮੀਟਿੰਗਾਂ ਤੇ ਹੁੰਦੀਆਂ ਰਹਿਣੀਆਂ। ਠੀਕ ਹੈ।
सर आपने सर आपने ऑलरेडी ऑलरेडी आपने कॉल दे दी है कि पच्चीस तारीख को एक सौ एक मेंबर डेलीगेशन जाए, तो आपको ज्यादा उम्मीद नहीं है परसों की मीटिंग से?
ऐसी बात नहीं। देखिए, हमने बोला क्या, हमने बोला यह है भी अगर वार्ता में कोई निष्कर्ष ना निकला, वार्ता आगे ना बढ़ी, आगे बढ़ी कोई और वार्ता और भी मीटिंग हो सकती है, अगर अगर वार्ता आगे ना बढ़ी उस पोजीशन में हम जत्था भेजने के बारे में देखेंगे।
पर संगठन पर संगठन चाहते हैं पंधेर साहब कि बाकी जो लीडर हैं वो भी, उनको भी बुलाया जाए सेंट्रल गवर्नमेंट की तरफ से।
मैं कहता हूं आपकी भावना अच्छी, हमारी भी यही भावना, हम तो इस, इसी के दिशा में आगे बढ़ रहे हैं ना भाई।
ਪੰਧੇਰ ਸਾਹਿਬ, ਜਦੋਂ ਮੋਰਚਾ ਟੁੱਟਿਆ ਸੀ SKM, ਤਕਰੀਬਨ ਬਾਰਾਂ ਦਸੰਬਰ ਨੂੰ ਟੁੱਟਿਆ ਸੀ, ਇਸ ਤੋਂ ਬਾਅਦ ਕੁਝ ਤੁਹਾਡੇ ਸਾਥੀ ਇਲੈਕਸ਼ਨ ਚਲੇ ਗਏ, ਪਰ ਡੱਲੇਵਾਲ ਸਾਹਿਬ ਬੜਾ ਸੰਗੀਨ ਇਲਜ਼ਾਮ ਲਾਇਆ ਸੀ, ਪੰਦਰਾਂ ਸੌ ਕਰੋੜ ਦੇ ਵਿੱਚ ਮੋਰਚਾ ਵੇਚ ਕੇ ਆਏ ਨੇ। ਕਿ ਉਸ ਤੇ ਵੀ ਕੋਈ ਗੱਲਬਾਤ ਹੋਈ ਕਿ ਉਹ ਇਲਜ਼ਾਮ ਸੀ ਜਾਂ ਉਹਦੇ ਵਿੱਚ ਸੱਚਾਈ ਸੀ? ਜੇ ਸੱਚਾਈ ਸੀ ਤਾਂ ਕਿਹੜੇ ਕਿਸਾਨਾਂ ਕੋਲੇ ਪੈਸਾ ਪਹੁੰਚਿਆ? ਜੇ ਇਲਜ਼ਾਮ ਸੀ ਤਾਂ ਡੱਲੇਵਾਲ ਸਾਹਿਬ ਉਸ ਤੇ ਸਪਸ਼ਟੀਕਰਨ ਦੇਣਗੇ।
ਦੇਖੋ, ਜਿਹੜੇ ਸੰਦਰਭ ਵਿੱਚ ਅੱਜ ਬੈਠੇ ਹੈਗੇ ਆ, ਠੀਕ ਹੈ ਜੀ, ਕੋਈ ਗੱਲ ਅਜਿਹੀ ਮੈਨੂੰ ਲੱਗਦਾ ਹੱਥ ਜੋੜ ਕੇ ਅਪੀਲ ਹੀ ਨਹੀਂ ਕਰਨੀ ਚਾਹੀਦੀ। ਆਪਾਂ ਸਾਰੀਆਂ ਗੱਲਾਂ ਡਿਸਕਸ ਕੀਤੀਆਂ ਵਾ, ਅੰਦਰ ਵਾਲੀਆਂ ਗੱਲਾਂ ਅੰਦਰ ਰਹਿਣੀਆਂ ਚਾਹੀਦੀਆਂ, ਬਾਹਰ ਵਾਲੀਆਂ ਗੱਲਾਂ ਬਾਹਰ ਹੋਣੀਆਂ ਚਾਹੀਦੀਆਂ। ਇਸ ਕਰਕੇ ਇਹਨਾਂ ਸਵਾਲਾਂ ਤੋਂ ਹੱਥ ਹੱਥ ਜੋੜ ਕੇ ਬੇਨਤੀ ਬਚਣਾ ਚਾਹੀਦਾ।
ਪਰ ਕਿਸਾਨ ਤਾਂ ਲਗਾਤਾਰ ਡਿਮਾਂਡ ਕਰ ਰਹੇ।
ਹਾਂ ਠੀਕ ਹੈ, ਨਹੀਂ ਚਲੋ ਇਹ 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 ਸਾਰਾ ਕੁਝ ਪਬਲਿਕ ਡੋਮੇਨ 'ਚ ਆ, ਕਿਸਾਨ ਆਪੇ ਫੈਸਲਾ ਕਰਨਗੇ। ਅਸੀਂ ਕੋਸ਼ਿਸ਼ ਕਰੀਏ, ਸਾਡੀ ਬੇਨਤੀ ਇਹਨਾਂ ਸਵਾਲਾਂ ਤੋਂ ਬਚੀਏ।
ਪੰਧੇਰ ਸਾਹਿਬ, ਹੁਣ ਏਕੇ ਵਾਲੀ ਗੱਲ ਕਿੱਥੋਂ ਤੱਕ ਪਹੁੰਚੀ ਹੈ?
ਪੰਧੇਰ ਸਾਹਿਬ, ਜਿਹੜਾ ਟੁੱਟਿਆ ਸੀ ਪਹਿਲਾਂ, ਜਿਹੜਾ ਜਿਹੜਾ ਹੁਣ ਦੁਬਾਰੇ ਤਾਲਮੇਲ ਬਣ ਰਿਹਾ, ਟੁੱਟਿਆ ਸੀ ਸਿਆਸਤ ਦੇ ਵਿੱਚ ਐਂਟਰੀ ਕਾਰਨ, ਭਵਿੱਖ ਦੇ ਵਿੱਚ ਸਿਆਸਤ ਵਿੱਚ ਐਂਟਰੀ ਬਾਰੇ ਕੀ ਵਿਚਾਰ ਚਰਚਾ?
ਦੋ ਗੱਲਾਂ, ਕੁਝ ਵੀ ਪਿੱਛੇ ਰਹਿ ਗਏ ਅੰਦੋਲਨ ਦੇ ਜੋ ਵੀ ਸਬਕ ਨਿਕਲੇ, ਸਬਕ ਕਹਿ ਸਕਦੇ ਨਾ ਆਪਾਂ, ਉਹ ਸਬਕਾਂ ਤੇ ਸਾਡੀ ਡਿਸਕਸ ਹੋਈ ਆ। ਇਹ ਇਹ ਸਾਰੀਆਂ ਗੱਲਾਂ ਤੇ ਚਰਚਾ ਹੋਈ ਹੈ, ਅਜਿਹਾ ਅੱਗੇ ਤੋਂ ਨਹੀਂ ਹੋਊਗਾ।
ਹੁਣ ਏਕੇ ਏਕੇ ਦੀ ਜਿਹੜੀ ਗੱਲ ਹੈ ਕਿੱਥੋਂ ਤੱਕ ਪਹੁੰਚੀ ਹੈ ਜੀ?
ਬਿਨਾਂ ਨਹੀਂ ਗੱਲ ਬਣ ਸਕਦੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਕਿਸਾਨ ਸਾਰੇ ਇਕੱਠੇ ਹੁੰਦੇ ਆ, ਕੋਈ ਤੁਹਾਡਾ ਪੋਲੀਟੀਕਲ ਬੈਂਕ ਵੀ ਨਾਲ ਕੰਮ ਕਰੇਗਾ, ਕਿਉਂਕਿ ਇੱਕ ਪਾਸੇ ਕਹਿੰਦੇ ਪਾਰਲੀਮੈਂਟ ਸਿਸਟਮ ਦੇ ਬਿਨਾਂ ਮਸਲੇ ਹੱਲ ਨਹੀਂ ਹੋਣੇ।
ਇਹ ਉਗਰਾਹਾਂ ਸਾਹਿਬ ਜਵਾਬ ਦੇ ਦੇਣਗੇ, ਦੱਸੋ ਜੀ।
ਸਵਾਲ ਤਾਂ ਤੁਸੀਂ ਤੁਹਾਨੂੰ ਉਹਨਾਂ ਨੂੰ ਪੁੱਛਿਆ, ਮੇਰੇ ਨਾਲ ਤਾਂ ਕੋਈ ਗੱਲ ਹੀ ਨਹੀਂ ਕਰਦਾ।
ਇਹ
ਬਾਕੀ ਗੱਲਾਂ ਫੇਰ ਕਰ ਲਾਂਗੇ, ਵਨ ਟੂ ਵਨ ਵੀ ਕਰਨਾ ਨਾ ਤੁਸੀਂ ਨੇ।
ਅੱਛਾ, ਮੇਰੀ ਮੇਰੀ ਬੇਨਤੀ ਹੈ ਵਨ ਟੂ ਵਨ ਜੇ ਕਰਨਾ ਮੈਨੂੰ ਛੁੱਟੀ ਦੇ ਦਿਓ, ਮੈਂ ਇੱਕ ਘਰੇਲੂ ਫੰਕਸ਼ਨ ਛੱਡ ਕੇ ਆਇਆ ਹੋਇਆ।
ਸਾਹਿਬ, ਚੌਦਾਂ ਤਰੀਕ ਦੀ ਮੀਟਿੰਗ ਨੂੰ ਲੈ ਕੇ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੈ ਕਿ ਤੁਹਾਡਾ?
ਨਹੀਂ, ਹਾਲੇ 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 ਕੋਈ ਸਾਡੇ ਨਾਲ ਗੱਲਬਾਤ ਨਹੀਂ, ਉਹ ਉਹ ਹਾਲੇ ਸਮਾਂ ਦੱਸੂਗਾ ਕੀ ਹੁੰਦਾ।
ਕਿ ਅਸੀਂ ਅੱਜ ਯੂਨਿਟੀ ਪ੍ਰੋਸੈਸ ਦੇ ਉੱਪਰ ਚਰਚਾ ਕੀਤੀ ਹੈ। ਚੌਦਾਂ ਦੀ ਮੀਟਿੰਗ ਦਾ ਏਜੰਡਾ ਹੈ ਨਹੀਂ ਸੀ, ਉਹ ਸਾਡੇ ਸਾਥੀ ਕਰਨਗੇ, ਉਹਨਾਂ ਨੇ ਜਾਣਾ।
ਯੂਨਿਟੀ ਵਾਲਾ
Simple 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 unity process 'ਚ ਅਸੀਂ ਜਿਹੜੀ ਚਰਚਾ ਕੀਤੀ ਹੈ, ਜੋ ਪਹਿਲਾਂ ਕਿਹਾ ਕਿ ਅਸੀਂ ਇਸ ਦੇ ਵਿੱਚ ਇਸ ਗੱਲ ਦੇ ਨੇੜੇ ਪੁੱਜ ਗਏ ਹਾਂ ਕਿ ਅਸੀਂ ਕੀ ਭਵਿੱਖ 'ਚ ਕੋਈ ਕੋਆਰਡੀਨੇਟਡ ਸੱਦੇ ਦੇ ਸਕਦੇ ਹਾਂ। ਪਰ ਕਿਉਂਕਿ ਤੀਸਰਾ ਫੋਰਮ ਅੱਜ ਵਿਅਸਤ ਹੈ, ਬਿਜ਼ੀ ਹੈ, ਉਹਨਾਂ ਨਾਲ ਇਹ ਸਾਥੀ ਜਾ ਕੇ ਰਿਪੋਰਟ ਕਰਨਗੇ। ਆਪਸ 'ਚ ਰਲ ਮਿਲ ਕੇ ਕੋਈ ਸਾਂਝੀ ਡੇਟ ਅਗਲੀ ਮੀਟਿੰਗ ਦੀ ਰੱਖਾਂਗੇ, ਜਿਸ ਚੀਜ਼ ਨੂੰ ਕਿਵੇਂ ਮੈਚੁਰ ਕੀਤਾ ਜਾ ਸਕਦਾ, ਇਸ ਬਾਰੇ ਚਰਚਾ ਕਰਾਂਗੇ।
ਰਮਿੰਦਰ ਜੀ, ਇੱਕ ਚਰਚਾ ਇਹ ਹੋਈ ਸੀ ਕਿ ਜਿਹੜਾ ਨਵਾਂ ਕਹੀਏ ਕਿ ਮੰਡੀਕਰਨ ਦਾ ਡਰਾਫਟ ਹੈਗਾ, ਉਸ ਚੀਜ਼ ਨੂੰ ਲੈ ਕੇ ਤੁਸੀਂ ਕਹਿ ਰਹੇ ਸੀ ਕਿ ਸਾਡੀ ਮੰਗ ਹੈ ਉਸ ਨੂੰ ਇੱਕ ਨੰਬਰ ਤੇ ਰੱਖਿਆ ਜਾਵੇ, ਜਦੋਂ ਕਿ ਦੂਸਰੇ ਮੋਰਚੇ ਕਹਿ ਰਹੇ ਆ ਕਿ ਐਮਐਸਪੀ ਦੀ ਲੀਗਲ ਗਰੰਟੀ ਕਾਨੂੰਨ ਇੱਕ ਨੰਬਰ ਤੇ ਹੋਏਗਾ। ਕੀ ਉਹ ਤੁਹਾਡੀ ਤੇਰਾਂ ਨੰਬਰ ਤੋਂ ਮੰਗ ਕਿੰਨੀ ਕੁ ਅੱਗੇ ਵੱਧ ਪਈ ਹੈ, ਸਾਨੂੰ ਉਹ ਦੱਸ ਦਿਓ।
ਦੇਖੋ, ਜਿਹੜਾ ਇਹ ਨੈਸ਼ਨਲ ਪਾਲਿਸੀ ਫਰੇਮਵਰਕ ਹੈ ਜਿਹੜਾ ਐਗਰੀਕਲਚਰ ਮਾਰਕੀਟਿੰਗ ਨੂੰ ਲੈ ਕੇ, ਉਸ ਤੇ ਇਹਨਾਂ ਸਾਥੀਆਂ ਨੇ ਕਿਹਾ ਕਿ ਇਹ ਅਸੀਂ ਇਸ ਤੇ ਲੜਾਂਗੇ, ਇਹ ਰੱਖੀ ਹੈ। ਬਾਕੀ ਚੀਜ਼ਾਂ ਭਵਿੱਖ ਦੀ ਅਗਲੀ ਮੀਟਿੰਗ 'ਚ, ਕਿਉਂਕਿ ਅਸੀਂ ਮੈਂ ਕਿਹਾ ਮੈਂ ਤੁਹਾਨੂੰ ਮੈਂ ਤੁਹਾਨੂੰ ਉਸੇ 'ਚ ਕਿਹਾ ਕਿ ਤਾਲਮੇਲ ਮੇ ਐਕਸ਼ਨਾਂ ਦੇ ਸੱਦੇ ਦੀਆਂ ਸੰਭਾਵਨਾਵਾਂ ਦੇ ਨੇੜੇ ਪਹੁੰਚੇ ਆ।
ਲੜਨਾ ਲੜ ਤਾਂ ਸਰ ਉਹ ਪਹਿਲਾਂ ਵੀ ਰਹੇ ਆ, ਗੱਲ ਸੀਗੀ ਫਰੇਮਵਰਕ ਦੀ ਕਿ ਲਾਈਨਿੰਗ 'ਚ ਕਿੱਥੇ ਜੇ ਲੈ ਕੇ ਆ ਰਹੇ ਹੋ।
ਤੁਸੀਂ ਜਿਹੜੇ ਕੁਐਸਚਨ ਕਰ ਰਹੇ ਹੋ ਉਹ ਲਗਭਗ ਹੈ ਜਿਹਨੂੰ ਕਹਿੰਦੇ ਮੁਕੰਮਲ ਥਾਂ ਤੇ ਪਹੁੰਚਣ ਦੇ ਆ। ਇਹ ਸਟੈਪ ਬਾਈ ਸਟੈਪ ਕਹਾਣੀ ਅੱਗੇ ਤੁਰੂਗੀ ਬਿਨਾਂ ਸ਼ੱਕ।
ਨਹੀਂ ਰਮਿੰਦਰ ਜੀ, ਸਵਾਲ ਇਸੇ ਕਰਕੇ ਪਰ ਤੁਸੀਂ ਜਦੋਂ ਐਸਕੇਐਮ ਨੇ ਤਿੰਨ ਤਿੰਨ ਪਰਸਨ ਕਮੇਟੀਆਂ, ਨਹੀਂ ਸਵਾਲ ਲੈ ਲਓ ਨਾ, ਉਦੋਂ ਵੀ ਏਕਤਾ ਲਈ ਕਮੇਟੀਆਂ ਬਣਾਈਆਂ, ਤੁਸੀਂ ਇੱਕ ਕਮੇਟੀ ਦੇ ਵਿੱਚ ਸ਼ਾਮਲ ਸੀ, ਕੋਈ ਦਰਸ਼ਨਪਾਲ ਜੀ ਨਾਲ ਗੱਲ ਕਰਦੇ ਸੀ, ਕਿਤੇ ਪੰਧੇਰ ਸਾਹਿਬ ਨਾਲ ਗੱਲ ਸੀ, ਕਿਤੇ ਡੱਲੇ। ਉਹ ਜਿਹੜੀ ਰਿਪੋਰਟ ਬਣਾ ਕੇ ਐਸਕੇਐਮ ਨੂੰ ਪੇਸ਼ ਕੀਤੀ ਗਈ ਸੀ, ਉਹ ਰਿਪੋਰਟ ਦੇ ਵਿੱਚ ਡੱਲੇਵਾਲ ਸਾਹਿਬ ਦਾ ਰਵੱਈਆ ਕੀ ਸੀ, ਉਸ ਰਿਪੋਰਟ ਤੇ ਸਹਿਮਤੀ ਸੀ ਕਿ ਨਹੀਂ ਸੀ, ਉਹ ਵੀ ਬੜਾ ਦੱਸ ਦਿਓ ਨਾ ਜੀ।
ਦੇਖੋ, ਅਸੀਂ ਹੁਣ ਵੀ ਉਸੇ ਛੇ ਮੈਂਬਰ ਕਮੇਟੀ ਦੇ ਪਾਰਟ ਆ। ਜਿਹੜੀ ਗੱਲ ਵੀਰ ਨੇ ਸਵਾਲ ਕੀਤਾ ਜਾਂ ਹੋਰ ਕੀਤਾ, ਜੇ ਕੁਐਸਚਨ ਹੈਗੇ ਤਾਂ ਅਸੀਂ ਕੋਆਰਡੀਨੇਟਡ ਐਕਸ਼ਨ ਤੱਕ ਪਹੁੰਚੇ ਹਾਂ, ਠੀਕ ਹੈ। ਕੋਆਰਡੀਨੇਟਡ ਐਕਸ਼ਨ ਮੀਨਸ ਕਿ ਡਿਫਰੈਂਸਸ ਰੱਖਦੇ ਹੋਏ ਵੀ ਘੋਲ ਦੇ ਸਾਂਝੇ ਸੱਦੇ ਦਿੱਤੇ ਜਾ ਸਕਦੇ।
ਪਰ ਰੋਲਦੂ ਸਿੰਘ ਮਾਨ ਸਾਹਿਬ
ਡਿਫਰੈਂਸਸ ਰੱਖ, please let me complete.
common
Differences ਰੱਖਦੇ ਹੋਏ ਵੀ, ਇਹਦਾ ਮਤਲਬ ਕੁਝ ਚੀਜ਼ਾਂ 'ਚ ਹਾਲੇ ਚੀਜ਼ਾਂ ਪੈਂਡਿੰਗ ਨੇ। ਇਹ ਸਟੈਪ ਫਾਰਵਰਡ ਹੈ, ਇੱਕ ਸਟੈਪ ਅੱਗੇ ਦਾ ਹੈ। ਇਸ ਨੂੰ ਅੱਜ ਕਿਉਂਕਿ ਪਿਛਲੀ ਵਾਰੀ ਇੱਕ ਇਸ ਤਰ੍ਹਾਂ ਦਾ ਇੰਪ੍ਰੈਸ਼ਨ ਸੀ ਵੀ ਅਲੱਗ-ਅਲੱਗ ਹੋਈ, ਹੋਰ ਹੋਈ, ਅਸੀਂ ਉਦੋਂ ਵੀ ਕਿਹਾ ਸੀ ਚੀਜ਼ਾਂ ਦੀ ਚੀਜ਼ਾਂ ਨੂੰ ਟਾਈਮ ਲੱਗਦਾ, ਚੀਜ਼ਾਂ ਕਿਸੇ ਪਾਸੇ ਨੇ, ਇੱਕ ਦੂਜੇ ਨਾਲ ਵਿਚਾਰ ਕੇ ਗੱਲਾਂ ਅੱਗੇ ਕਰਾਂਗੇ। ਇਹਨਾਂ ਸਾਥੀਆਂ ਨੇ ਵਿਚਾਰ ਕੇ ਆਪਣੀ ਪੋਜੀਸ਼ਨ ਦੱਸੀ ਆ, ਅਸੀਂ ਵਿਚਾਰ ਕੇ ਅਸੀਂ ਇੱਕ ਸਟੈਪ ਅੱਗੇ ਆ ਜਿਹੜਾ ਨਾਨ ਪੋਲੀਟੀਕਲ ਦੇ ਸਾਥੀਆਂ ਨਾਲ, ਐਸਕੇਐਮ ਨਾਨ ਪੋਲੀਟੀਕਲ ਨਾਲ ਇਹ ਸਾਥੀ ਡਿਸਕਸ ਕਰਨਗੇ। ਫਰਦਰ ਅਗਲੀ ਮੀਟਿੰਗ 'ਚ ਜਦੋਂ ਉਹ ਵੀ ਹਾਜ਼ਰ ਹੋਣਗੇ, ਕੁਝ ਚੀਜ਼ਾਂ ਹੋਰ ਮੈਚੁਰ ਹੋਣਗੀਆਂ। ਅਗਲੇ ਤੁਹਾਨੂੰ ਅੱਗੇ ਕੀ ਹੋਰ ਚੀਜ਼ ਹੋ ਸਕਦੀ ਹੈ, ਭਵਿੱਖ ਲਈ ਵੀ ਰੱਖ ਲਓ ਇੱਕ ਅੱਧੀ ਗੱਲ।
ਅਸੀਂ ਤੇ ਇਹ ਪੁੱਛਣਾ, ਸਾਲ ਹੋ ਗਿਆ ਵੀ ਘੱਟੋ ਘੱਟ ਹੋਰ ਛੇ ਮਹੀਨਿਆਂ ਚ ਏਕਤਾ ਹੋ ਜੂ ਕਿ ਹੋਰ ਸਾਲ ਲਗਾਉਣਾ ਪਊ?
ਸਰ ਜੇ
ਯਾਰ, ਇਹ ਅਮੂਰਤ ਸਵਾਲਾਂ ਦਾ ਮੈਂ ਕੋਈ ਜਵਾਬ ਨਹੀਂ ਦੇ ਸਕਦਾ।
ਦੇਖੋ, ਇੱਕ ਏਕਤਾ ਪ੍ਰੋਸੈਸ ਵਾਸਤੇ ਐ ਨਹੀਂ ਹੈ ਵੀ ਏਕਤਾ ਸਾਡੀ ਇਹਨਾਂ ਦੋ ਫੋਰਮਾਂ ਨਾਲ ਏਕਤਾ ਦੀ ਤੋਂ ਬਾਅਦ ਗੱਲ ਰੁਕ ਜੂਗੀ। ਅਸੀਂ ਆਲ ਇੰਡੀਆ ਦੀ ਦਾ ਫੋਰਮ ਬਣਾਉਣਾ ਚਾਹੁੰਦੇ ਹਾਂ। ਆਲ ਇੰਡੀਆ ਦੇ ਵਿੱਚ ਬਹੁਤ ਜਥੇਬੰਦੀਆਂ ਨੇ ਜਿਹੜੀਆਂ ਭਾਰਤ ਦੀਆਂ ਦੂਜੀਆਂ ਸਟੇਟਾਂ ਦੀਆਂ, ਉਹ ਬਾਹਰ ਨੇ। ਜਿਹੜਾ ਇਹ ਮਸੌਦਾ ਹੈ ਮੰਡੀ ਨੀਤੀ ਵਾਲਾ, ਸਟੇਟਾਂ ਦੇ ਵਿੱਚ ਉਹਨਾਂ ਨੇ ਕਿਹਾ ਵੀ ਸਟੇਟਾਂ ਬਣਾ ਕੇ ਦਿਓ ਪ੍ਰਪੋਜ਼ਲ।
ਜ਼ਿਆਦਾ ਖਤਰਨਾਕ ਹੈ। ਜਿਹੜਾ ਤੁਹਾਡਾ ਸਵਾਲ ਸੀ ਵੀ ਸਾਥੀ ਉਹਤੇ ਕੀ ਬੋਲਦੇ ਨੇ, ਇਹ ਤੇ ਸਾਡਾ ਕੋਈ ਵਖਰੇਵਾਂ ਨਹੀਂ। ਜਿਵੇਂ ਉਹਨਾਂ ਨੂੰ ਅਸੀਂ ਦੇਖ ਰਹੇ ਹਾਂ ਨਾ ਵੀ ਮੰਡੀ ਨੀਤੀ ਕੀ ਹੈ, ਉਹ ਇਹ ਚੰਗੀ ਤਰ੍ਹਾਂ ਜਾਣਦੇ ਨੇ। ਉਹ ਸਾਡੀ ਤੇ ਅਸੀਂ ਜਿਵੇਂ ਸਮਝਦੇ ਹਾਂ ਵੀ ਕਿੰਨੀ ਖਤਰਨਾਕ ਹੈ ਉਹ, ਉਹਦੇ ਤੇ ਕੋਈ ਵਖਰੇਵਾਂ ਨਹੀਂ ਹੈ। ਹਾਂ, ਪੱਖੀ ਆ ਦੋਨੇ ਪਾਸਿਓਂ। ਇਹ ਤੇ ਤੁਹਾਨੂੰ ਤੁਸੀਂ ਐ ਸਾਨੂੰ ਉਲਝਾਓ ਨਾ।
ਨਹੀਂ, ਪਿਛਲੀ ਵਾਰ ਸਾਹਿਬ ਤੁਸੀਂ ਗੱਲ ਕਹੀ ਸੀ ਕਿ ਸਾਡੇ ਇਸ ਚੀਜ਼ ਨੂੰ ਲੈ ਕੇ ਡਿਮਾਂਡ ਸੀ,
ਨਹੀਂ ਨਹੀਂ,
ਬਿਲਕੁਲ ਬਿਲਕੁਲ।
ਉਹਨਾਂ ਨੇ ਸਹਿਮਤੀ ਨਹੀਂ ਪ੍ਰਗਟਾਈ, ਇਹ ਕਹਿ ਰਹੇ ਸੀ ਅਸੀਂ ਸਹਿਮਤ ਹਾਂ।
ਸੁਣੋ ਸੁਣੋ ਗੱਲ, ਸੁਣੋ ਗੱਲ,
ਸਾਡਾ ਸਵਾਲ ਇਸ ਕਰਕੇ ਸੀ ਕਿਉਂਕਿ ਪਹਿਲਾਂ ਤੁਸੀਂ ਬੋਲ ਜਾਂਦੇ ਹੋ, ਬਾਅਦ ਚ ਉਹ ਬਿਆਨ ਤੁਹਾਡੇ ਨਾਲ ਨਹੀਂ ਮਿਲਦੇ ਹੁੰਦੇ।
ਪਰ ਤੁਹਾਡੇ ਸਾਥੀ ਤੁਹਾਡੇ ਸਾਥੀ ਰੁਲਦੂ ਸਿੰਘ ਮਾਨਸਾ ਕੱਲ ਕਹਿ ਰਹੇ ਸੀ,
ਸਵਾਲ ਮੇਰਾ ਇਸ ਕਰਕੇ ਹੈ।
ਕਲੀਅਰ ਕਰੀਏ, ਕਲੀਅਰ ਕਰੀਏ,
ਤੁਹਾਡੇ ਸਾਥੀ ਰੁਲਦੂ ਸਿੰਘ
ਕਲੀਅਰ ਕਲੀਅਰ
ਧੰਨਵਾਦ।
ਮਾਨਸਾ ਕਹਿ ਰਹੇ ਇਹਨਾਂ
ਕਰਦੇ ਆ।
ਹਾਂਜੀ ਹਾਂਜੀ
ਕੀਤੀਆਂ ਗੱਲਾਂ ਦੇ ਜਵਾਬ ਦੇਣੇ ਪੈਣਗੇ।
ਦੇਖੋ, ਜਦੋਂ ਤੱਕ ਜਿਹੜੀ ਗੱਲ ਦਾ ਫਰਕ ਹੁੰਦਾ ਜਿੰਨਾ ਚਿਰ ਤੱਕ, ਓਨਾ ਚਿਰ ਉਹਨੂੰ ਕਿਹਾ ਜਾਂਦਾ ਵੀ ਇਹ ਵਿਚਾਰ ਅਧੀਨ ਹੈ।
ਹਾਂਜੀ ਹਾਂਜੀ ਹਾਂਜੀ
ਮੈਂ ਪਹਿਲਾਂ ਵੀ ਵਿਚਾਰ ਅਧੀਨ ਹੀ ਕਹੀ ਸੀ, ਅੱਜ ਸਾਡੀ ਬਹੁਤ ਸਾਫ਼ ਹੋ ਗਈ ਵੀ ਇਹ ਵਿਚਾਰ ਅਧੀਨ ਨਹੀਂ ਰਹੀ। ਇਹ ਸਾਥੀ ਉਵੇਂ ਸੀਰੀਅਸਲੀ ਲੈਂਦੇ ਆ ਉਹਨੂੰ, ਉਵੇਂ ਉਹ ਵਿਚਾਰ ਹੈ। ਅਜੇ ਰੱਖਣੀ ਥਾਂ ਕਿੱਥੇ ਦੇਣਾ ਕੀ ਹੈ, ਇਹ ਅਜੇ ਰਹਿੰਦੀ ਹੈ। ਐ ਐ ਜ਼ਰੂਰੀ ਆ ਵੀ ਨਾ ਇਹ ਹੈ, ਮਤਲਬ ਬਹੁਤ ਵੱਡੀ ਗੱਲ ਹੈ, ਇਹ ਖਾਸੀ ਵੱਡੀ ਗੱਲ ਹੈ, ਲੜਾਈ ਮੰਗਦੀ ਹੈ, ਉਹ ਗਾਹਾਂ ਰੂਪ ਤੈਅ ਕਰਨੇ ਬਾ।
ਹਾਂ, ਦੇ ਨੂੰ ਤਿਆਰ ਹੋ। ਠੀਕ ਹੈ।
ਦੂਸਰੀ ਗੱਲ ਇੱਕ ਹੋਰ ਇੱਕ ਹੋਰ ਜਾਣ, ਹਾਂਜੀ ਬੋਲੋ।
ਜਿਹੜਾ ਪਾਰਲੀਮੈਂਟਰੀ ਪੈਨਲ ਨੇ ਇੱਕ ਝੋਨੇ ਦੀ ਪਰਾਲੀ ਤੇ ਵੀ ਐਮਐਸਪੀ ਦੀ ਸੁਜੈਸ਼ਨ ਦਿੱਤੀ ਹੈ, ਉਹ ਕਹਿੰਦੇ ਦੂਜੀਆਂ ਫਸਲਾਂ ਵਾਂਗ ਇਹਦੇ ਤੇ ਵੀ ਜਿਹੜੀ ਐਮਐਸਪੀ ਮਿਲਣੀ ਚਾਹੀਦੀ ਆ, ਉਹਨੂੰ ਕਿਵੇਂ ਦੇਖਦੇ ਹੋ, ਕੀ ਲੱਗਦਾ?
ਚੰਗੀ ਗੱਲ ਹੈ।
ਅਸੀਂ ਅਸੀਂ ਸਰਕਾਰ ਘੱਟੋ ਘੱਟ ਜਿਹੜਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦਾ ਫੈਸਲਾ ਉਹਨੂੰ ਤਾਂ ਇੰਪਲੀਮੈਂਟ ਕਰ ਲਵੇ। ਐਮਐਸਪੀ ਦੀ ਕਹਾਣੀ ਤਾਂ ਉਸ ਤੋਂ ਉਹਨੂੰ ਤਾਂ ਇੰਪਲੀਮੈਂਟ ਕਰ ਦੇਣ।
ਮੈਂ ਲੈਣੀ ਹੈ ਜੀ।
ਤੁਸੀਂ ਐਮਐਸਪੀ ਦੀ ਗੱਲ ਕਰਦੇ ਹੋ ਪਰਾਲੀ ਤੇ, ਅਸੀਂ ਕਹਿੰਦਾ ਫਰੀ ਚੱਕ ਕੇ ਲੈ ਜੇ, ਸਾਡਾ ਖਹਿੜਾ ਛੱਡੇ ਹੋ।
ਅੱਛਾ, ਇੱਕ ਇੱਕ ਬੇਨਤੀ ਹੋਰ ਹੈ, ਕੱਲ ਨੂੰ ਜੋ ਚਰਚਾ ਕੈਬਨਿਟ ਦੇ ਵਿੱਚ, ਇੱਕ ਪੰਜਾਬ ਦੀ ਕੈਬਨਿਟ 'ਚ ਇੱਕ ਮੁੱਦਾ ਆ ਰਿਹਾ ਵੀ ਜਿਹੜੀ ਇੱਕ ਪਰਸੈਂਟ ਦੇ ਨਾਲ ਅਸੀਂ ਜਿਹੜੀ ਫੈਮਿਲੀ ਦੇ ਵਿੱਚ ਬਲੱਡ ਰਿਲੇਸ਼ਨ 'ਚ ਅਸੀਂ ਆਪਣੀ ਪ੍ਰਾਪਰਟੀ ਟ੍ਰਾਂਸਫਰ ਕਰਾ ਸਕਦੇ ਸੀ, ਉਹਦੇ ਚੋਂ ਢਾਈ ਪਰਸੈਂਟ ਕਰਨ ਜਾ ਰਹੇ ਨੇ। ਅਸੀਂ ਇਹਦਾ ਵਿਰੋਧ ਕਰਦੇ ਹਾਂ, ਜੇ ਇਦਾਂ ਕਰਨਗੇ ਉਹਦਾ ਵਿਰੋਧ, ਜ਼ਬਰਦਸਤ ਵਿਰੋਧ ਹੋਊਗਾ।
ਲਾਸਟ ਗੱਲ ਇਹ ਕਿ ਇਸੇ ਕਿਸਾਨ ਭਵਨ 'ਚ ਪੰਦਰਾਂ ਤਰੀਕ ਨੂੰ ਐਸਕੇਐਮ Punjab ਚੈਪਟਰ ਦੀ ਮੀਟਿੰਗ ਹੋਣੀ ਹੈ, ਜਿਸ 'ਚ ਅਸੀਂ ਇਹ ਰਿਪੋਰਟ ਵੀ ਕਰਾਂਗੇ ਅੱਜ ਦੀ ਸਾਰੀ ਮੀਟਿੰਗ ਦੀ, ਔਰ ਜਿਹੜੀਆਂ ਬਾਕੀ ਸਾਡੀਆਂ ਜਿਹੜੇ ਕਾਲਸ ਨੇ ਉਹਨੂੰ ਇੰਪਲੀਮੈਂਟ ਕਰਾਂਗੇ।
ਰਾਜੇਵਾਲ, ਲਾਸਟ ਸਵਾਲ ਲੈ ਲਓ ਜੀ। ਤੁਸੀਂ ਪਾਣੀਆਂ ਦਾ ਮੋਰਚਾ ਲਗਾਉਣ ਜਾ ਰਹੇ ਸੀ, ਜਦੋਂ ਤੁਸੀਂ ਲਗਾਉਂਦੇ ਸੀ ਉਦੋਂ ਦੂਜੇ ਪਾਸੇ ਕਹਿੰਦੇ ਸੀ ਮੋਰਚਾ ਲਾਉਣਾ ਜੀ, ਵਾਰ-ਵਾਰ ਡਿਨਾਈ ਹੋਇਆ। ਦੋ ਹਜ਼ਾਰ ਬਾਈ ਤੋਂ ਤਿਆਰੀ ਹੈ,
ਪੰਦਰਾਂ ਪੰਦਰਾਂ ਦੀ ਮੀਟਿੰਗ 'ਚ ਇਸੇ ਤੇ ਵਿਚਾਰ ਹੋਣੀ ਹੈ।
ਮੋਰਚਾ ਲੱਗੂਗਾ ਜੀ?
ਪੰਦਰਾਂ ਦੀ ਮੀਟਿੰਗ ਸਾਰਾ ਕੁਝ ਵਿਚਾਰ ਹੋਊ ਇਸੇ ਤੇ।
ਦੂਜੀਆਂ ਜਥੇਬੰਦੀਆਂ ਦਾ ਜਿਹੜੇ ਹੈਗੇ ਨੇ।
ਹਾਂ, ਪੰਦਰਾਂ ਪੰਦਰਾਂ ਨੂੰ ਪੰਦਰਾਂ ਨੂੰ ਰੱਖੀਏ ਮੀਟਿੰਗ ਰੱਖੀਏ, ਇਸੇ ਮੁੱਦੇ ਤੇ ਰੱਖੀਏ।
ਰੁਲਦੂ ਜੀ, ਨਾਲ ਇੱਕ ਪੰਦਰਾਂ ਫਰਵਰੀ ਵਿਜੇ, ਇੱਕ ਪਾਸੇ ਤਾਂ ਆਹੀ ਪੰਦਰਾਂ ਸਹਿਮਤੀ ਬਣ ਰਹੀ ਹੈ ਤਾਲਮੇਲ ਵਿੱਚ ਸੰਘਰਸ਼, ਪਰ ਹੁਣ ਤੱਕ ਵੀ ਜੇ ਦੋਵਾਂ ਫਰਮਾਂ ਦਾ ਦੇਖਿਆ ਜਾਵੇ, ਜ਼ਿਆਦਾਤਰ ਪ੍ਰੋਟੈਸਟ ਤਾਂ ਤਾਲਮੇਲ ਵਿੱਚ ਕੀਤੀਆਂ, ਫਿਰ ਅੱਜ ਇਹ ਸਮਝੌਤੇ ਵਾਲੀ ਗੱਲ ਨੇੜੇ ਲੱਗਦੀ ਦਿਖੀ ਨਹੀਂ।
ਹਾਂਜੀ,
ਦੇਖੋ, ਇੱਕ ਚੀਜ਼ ਹੈ ਕਿ ਇਸ ਹਾਲੇ ਤੱਕ S K M as such national level ਤੇ ਤਾਲਮੇਲ ਮੇ ਨਹੀਂ। ਹਾਂ, ਅਸੀਂ ਤੇਰਾਂ ਦਸ, ਤੇਰਾਂ ਤੇ ਛੱਬੀ ਦਾ ਐਕਸ਼ਨ ਉਸੇ ਦਿਸ਼ਾ ਚ ਅੱਗੇ ਵਧਾਇਆ ਸੀ।
ਇਹ ਇਕੱਠੇ ਕਰਨਗੇ ਦੋਨੋਂ?
ਦੇਖੋ, ਦਸ ਜਨਵਰੀ, ਤੇਰਾਂ ਜਨਵਰੀ, ਛੱਬੀ ਜਨਵਰੀ ਦਾ, ਠੀਕ ਹੈ, ਇਹ ਅਸੀਂ ਅੱਗੇ ਵਧੇ ਸੀ। ਅੱਜ ਉਸ 'ਚ ਹੋਰ ਇੱਕ ਸਟੈਪ ਅੱਗੇ ਵਧੇ ਆ। Let us wait, ਇਹ ਸਾਥੀ ਐਸਕੇਐਮ ਨਾਨ ਪੋਲੀਟੀਕਲ ਨਾਲ ਵੀ ਚਰਚਾ ਕਰ ਲੈਣ, ਅਗਲੀ ਮੀਟਿੰਗ ਚ ਆਵਾਂਗੇ, ਉਹ ਵੀ ਸ਼ਾਮਲ ਹੋ ਜਾਣ, ਬੈਟਰ ਵੇ ਨਾਲ ਮੈਚੁਰ ਹੋਊਗੀ ਗੱਲ।
ਇੱਕ ਬਸ-
ਉਦੋਂ ਤੁਹਾਨੂੰ ਇੱਕ ਕਦਮ ਹੋਰ ਅੱਗੇ ਲੈ ਜਾਵਾਂਗੇ।
ਇੱਕ ਇੱਕ ਮੈਂ- ਮੈਂ ਇੱਕ ਇੱਕ ਹੋਰ ਬੇਨਤੀ ਕਰਾਂ, ਸਾਡੀ ਆਪੋ ਵਿੱਚ ਬਹੁਤ ਮੁੱਦਿਆਂ ਤੇ ਚਰਚਾ ਹੋਈ ਹੈ ਔਰ ਸਾਰੀ ਚਰਚਾ ਦੇ ਵਿੱਚੋਂ ਪੋਜ਼ਿਟਿਵਿਟੀ ਬਹੁਤ ਨਿਕਲੀ ਹੈ। ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਅਸੀਂ ਪਬਲਿਕ ਨਹੀਂ ਕਰਨੀਆਂ ਚਾਹੁੰਦੇ, ਜਿਹੜੇ ਤੁਹਾਡੇ ਸਵਾਲ ਨੇ।
ਇੱਕ ਤਾਂ ਪਬਲਿਕ ਕਰ ਦਿਓ ਜੀ, ਜਿਵੇਂ ਤੁਹਾਡਾ ਤੁਹਾਡੀ ਕੋਈ ਜਥੇਬੰਦੀ ਸਾਹਿਬ ਦੀ ਕੋਈ ਟੁੱਟ ਜਾਂਦੀ ਹੈ ਕੋਈ ਜਥੇਬੰਦੀ, ਕੋਈ ਸਾਥੀ ਤੁਹਾਡਾ ਨਾਰਾਜ਼ ਹੋ ਗਿਆ, ਜਥੇਬੰਦੀ ਅਲੱਗ ਬਣਾ ਲੈਂਦਾ, ਉਹ ਵੀ ਐਸਕੇਐਮ ਦਾ ਹਿੱਸਾ ਬਣ ਜਾਂਦਾ, ਨਾਨ ਪੋਲੀਟੀਕਲ 'ਚ ਚਲਾ ਜਾਂਦਾ।
ਜਿਹੜੀ
ਤੇ ਜਿਹੜੀਆਂ ਜਥੇਬੰਦੀਆਂ ਹਰ ਹਫ਼ਤੇ ਜਾਂ ਛੇ ਬਾਅਦ ਦਾ ਬੱਚਾ ਦੇ ਦਿੰਦੀਆਂ ਜੀ ਅੱਗੇ ਜਾ ਕੇ, ਉਹਨਾਂ ਨੂੰ ਕੋਈ ਸ਼ਰਤ ਨਿਯਮ ਬੰਨ੍ਹ ਕੇ ਜੀ ਸ਼ਾਮਲ ਕਰਨ ਵਾਸਤੇ?
दोस्तों, पहले तो ना कोई भी मतलब कि किसी भी चीज पे हमारा कोई अ, जैसे एग्रीकल्चर फॉर्म है, उस पर कोई शंका ही नहीं है, हाँ, उस पर कोई शंका नहीं है। दूसरी बात रही कि पूरे देश के अंदर कॉल लागू करनी है, उसी पे मसौदे के ऊपर तैयार हो रहा है, उसी पर होगा कि जैसे पूरे देश के अंदर कोई कॉल लागू करनी है तो उस पर बात होगी कि कैसे लागू हो, क्योंकि अलग अलग स्टेट का अलग अलग नेचर है।
ਜਥੇਬੰਦੀਆਂ ਚੁਰਾਸੀ
पर जो, जो ऐसे ही आपके मीडिया चैनल थे वो
ਨਹੀਂ। ਦੇਖੋ, ਡੈਮੋਕ੍ਰੇਸੀ ਹੈ, ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ।
आप आपके ਮੀਡੀਆ ਚੈਨਲ ਕੇ ਬਹੁਤ ਸੇ
ਮੀਡੀਆ ਚੈਨਲ ਨੂੰ ਜਨਾਬ ਐਕ੍ਰੀਡੇਸ਼ਨ ਓਨਾ ਚਿਰ ਨਹੀਂ ਮਿਲਦੀ ਜਿੰਨੀ ਦੇਰ ਤੱਕ ਇੱਕ ਲੱਖ ਸਬਸਕ੍ਰਾਈਬਰ ਕਹਿ ਲਈਏ ਵਰਸ਼ਿਪ ਨਾ ਕਰ ਲਈ ਤੁਹਾਡੇ ਚਾਰ ਤੋਂ
ਇੱਕ- ਇੱਕ ਚਲਿਏ।
ਸੋਸ਼ਲ ਮੀਡੀਆ पे भी आ रहा है।
ਇਹ ਜੀ ਇਹ ਇਹ ਇੱਕ ਜੀ ਇੱਕ ਤਾਂ
ਇਮੀਗ੍ਰੇਸ਼ਨ ਵਾਲੇ ਦੁਖੀ ਹੈ, ਤੁਹਾਡੇ ਸਾਰੇ ਦੁਖੀ ਹੈ। ਜਿੱਥੇ ਚੱਲਦੇ ਝੰਡਾ ਲੈ ਕੇ ਬਹਿ, ਕਿਤੇ ਮੋਬਾਈਲ ਖਰਾਬ ਹੋ ਗਿਆ, ਝੰਡਾ ਲੈ ਕੇ ਬਹਿ ਜਾਂਦੇ।
ਅੱਜ ਇਲੈਕਟ੍ਰੋਨਿਕ ਮੀਡੀਆ ਵਧਿਆ, ਅੱਜ ਇਲੈਕਟ੍ਰੋਨਿਕ ਮੀਡੀਆ ਵਧਿਆ ਤਾਂ ਫਾਇਦਾ ਹੀ ਹੋਇਆ।
ਉਹ ਜੇ- ਰਾਏ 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 ਧੰਨਵਾਦ ਕਰੀਏ। ਇੱਕ ਹੀ ਬੇਨਤੀ, ਜਿਹੜਾ ਨਵਾਂ ਖੇਤੀ ਮੰਡੀ ਵਾਲਾ ਖਲੜਾ ਆ ਰਿਹਾ, ਮੈਂ ਕਿਹਾ ਤਿੰਨੇ ਹੀ ਫੋਰਮ ਇੱਕ ਨੇ ਯਾਰ। ਪੰਜਾਬ ਸਰਕਾਰ ਇਹਨੂੰ ਵਿਧਾਨ ਸਭਾ ਦਾ ਇਜਲਾਸ ਸੱਦੇ ਔਰ ਉਹਦੇ ਵਿੱਚ ਕੱਲੀ ਚਿੱਠੀ ਨਾ ਲਿਖੇ, ਵਿਧਾਨ ਸਭਾ ਦਾ ਇਜਲਾਸ ਸੱਦ ਕੇ ਉਸ ਖਲੜੇ ਨੂੰ ਰੱਦ ਕਰੇ, ਆਪਣਾ ਸਪਸ਼ਟ ਕਰੇ। ਉਹ ਦੇਖੋ ਹਾਂਜੀ ਹਾਂ ਜੀ, ਸੰਘਰਸ਼ੀ ਬੈਠੇ ਹੋਊਗਾ ਜੀ, ਹੋਊ ਕਿਉਂ ਨਹੀਂ।
ਸੰਘਰਸ਼ ਹੋਊਗਾ ਇਸ ਚੀਜ਼ ਨੂੰ ਲੈ ਕੇ ਕੋਈ? ਇੱਥੇ ਤਾਂ ਬੈਠੇ ਹੋ ਜਨਾਬ, ਸਾਡੇ ਤਾਂ
ਹਾਂ ਆਵਾ ਸੜਕ ਤੇ ਹੀ ਅੱਗੇ ਸਾਲ ਹੋ ਗਿਆ।